ਅੱਜ ਕਿੱਥੇ?
ਇਹ ਤੇਰਾ ਹੀ ਤੇ ਸਰ ਕੀ ਹੋਰ ਕਿਸ ਸਰਕਾਰ ਹੈ।
ਮੇਰੇ ਲਾਡਲਿਆ, ਕਰਨੀ, ਕਰਨੀ ਤੇਰੀ ਮੈਨੂੰ ਜ਼ਿਆਦਾ ਮਿਹਨਤ ਕੀਤੀ। ਮੇਰਾ ਕਰਨ ਪੁੱਤਰ, ਮੈਂ ਕਰਨੀ, ਤੂੰ ਮੇਰੇ ਪੁੱਤਰ, ਮੇਰਾ ਲਾਡਲਿਆ ਪੁੱਤਰ, ਤੈਨੂੰ ਪਾਲਦੀ ਕੁਰਲੀ ਆ।
ਗੱਲ ਕਰਨੀ, ਸਿਰਿੰਜ ਬਰਾਮਦ ਹੋਈ ਹੈ।
ਚਲੋ, ਇਹੋ ਜਿਹੇ ਨਾ ਲਾਇਆ ਕਰੋ।
ਹੈਂ?
ਇਹ ਤਾਂ ਅਸਰ ਬੜਾ ਮਾੜਾ ਪੈਂਦਾ।
ਇਹ ਚਿੱਟੇ ਨਾਲ ਹੀ ਮਰੇ, ਪਿੰਡ ਲੋਕ ਹੀ ਜਾਂਦੇ।
ਤਾਂ ਕਲੀਅਰ ਜਿਹੀ ਹੋਇਆ।
ਚਲੋ ਫਿਰ ਵੀ ਅਸੀਂ ਅਰਜ਼ੀ
ਉਮਰ ਕਰੀਬ 48
ਚੱਕਦੇ ਦੀ ਬਣਾ ਲਈ।
82 4।
ਡੈੱਡ ਬੋਡੀ ਚੱਕ ਰਹੇ ਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਜਿਹੜੀ ਬਾਥਰੂਮ ਚੋਂ ਲਾਸ਼ ਕੱਢੀ ਜਾ ਰਹੀ ਹੈ। ਤਸਵੀਰਾਂ 'ਚ ਦਿਖਾ ਰਹੇ ਹਾਂ। ਤਸਵੀਰਾਂ ਦੇਖ ਰਹੇ ਹੋ, ਜਿਹੜੀ ਡੈੱਡ ਬੋਡੀ ਹੈਗੀ ਆ, ਫਲੱਸ਼ ਬਾਥਰੂਮ ਚੋਂ ਕੱਢੀ ਜਾ ਰਹੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ। ਸੋ ਦੋਸਤੋ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਡੈੱਡ ਬੋਡੀ ਚੁੱਕ ਰਹੇ ਆ ਪਿੰਡ ਦੇ ਲੋਕ ਹੈਗੇ ਆ, ਜੋ ਸਮੈਲ ਬਹੁਤ ਮਾਰ ਰਹੀ ਹੈਗੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਧਰ। ਕੀ ਆ ਸਿਰਿੰਜ? ਅੱਗੇ ਆ ਜਾ, ਅੱਗੇ ਆ ਜਾ, ਅੱਗੇ, ਅੱਗੇ ਆ ਜਾ, ਅੱਗੇ, ਉਰੇ ਆ ਜਾ, ਉਰੇ ਲੈ ਆ। ਇੱਥੇ ਆ, ਇੱਥੇ ਆ ਜਾ। ਐਸੇ ਸਾਹਮਣੇ। ਮੈਂ ਕਰਾ। ਹਾਂਜੀ ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਬਿੱਟੂ।
ਜੀ, ਤੁਹਾਡੇ ਪਿੰਡ ਇੱਕ ਡੈੱਡ ਬੋਡੀ ਮਿਲੀ ਹੈ, ਕੀ ਨਾਮ ਉਹਦਾ ਜੀ?
ਜੀ, ਉਹਦਾ ਨਾਮ ਜੀ ਕਰਨ ਸਿੰਘ ਹੈਗਾ, ਪੁੱਤਰ ਗੁਰਮੀਤ ਸਿੰਘ, ਉਹ ਸਰਜੀਤ ਸਿੰਘ।
ਜੀ।
ਵਾਸੀ ਪਿੰਡ ਸੁਖੇਰਾ ਬੋਦਲਾਂ, ਰਹਿੰਦੇ ਪਹਿਲਾਂ ਇੱਥੇ ਸੀ ਤੇ ਬਾਕੀ ਹੁਣ ਅੱਜ ਕੱਲ੍ਹ ਭੱਠੇ ਤੇ ਕੰਮ ਕਰ ਰਹੇ ਨੇ ਤੇ ਉੱਥੋਂ ਚੱਲ ਤੇ ਉਹ ਕੋਈ ਨਸ਼ੇੜੀ ਬੰਦੇ ਨੇ ਤਾਂ ਕਿਤੇ ਨਾ ਕਿਤੇ ਤਰੀਕਾ ਲਾਣਾ ਹੀ ਹੁੰਦਾ, ਕਿਤੇ ਨਾ ਕਿਤੇ ਰਾਹ ਹੀ ਜਾਣਾ ਹੁੰਦਾ ਹੈ। ਤੇ ਕਹਿੰਦੇ ਨੇ ਚਿੱਟੇ ਨਾਲ ਓਵਰਡੋਜ਼ ਨਾਲ ਹੋਈ ਹੈ। ਹੁਣ ਤਾਂ ਡੈੱਡ ਬੋਡੀ ਚੱਕੀ ਜਾਏਗੀ ਤਾਂ ਪਤਾ ਲੱਗੇਗਾ, ਜਾਂ ਪੋਸਟਮਾਰਟਮ ਹੋਵੇਗਾ ਤਾਂ ਫੇਰ ਹੀ ਪਤਾ ਲੱਗੇਗਾ ਵੀ ਇਹ ਚਿੱਟੇ ਦੀ ਡੋਜ਼ ਨਾਲ ਮਰਿਆ ਜਾਂ ਹੋਰ ਕਿਸੇ ਵਜ੍ਹਾ ਕਾਰਨ ਮਰਿਆ ਹੈ।
ਜੀ, ਉਹਦੇ ਪਿਤਾ ਵੱਲ ਬਿਆਨ ਲਿਖਾ ਦਿੱਤੇ ਗਏ?
ਹਾਂਜੀ, ਲਿਖਾ ਦਿੱਤੇ ਗਏ। ਕੋਈ ਚੰਦ ਬੰਦੇ ਉਹਨਾਂ ਜਨਤਕ ਵੀ ਕੀਤੇ ਆ ਵੀ ਹਾਲੇ ਤਾਂ ਚਿੱਟੇ ਦਾ ਹੀ ਐਲੀਗੇਸ਼ਨ ਲੱਗਿਆ ਵੀ ਫਲਾਨਾ ਫਲਾਨਾ ਵੇਚ ਰਿਹਾ। ਇਹ ਤਾਂ ਉਹਦੇ ਪਿਤਾ ਦੀ ਲੈਂਗੁਏਜ ਹੈ, ਨਾ ਕਿ ਪੰਚਾਇਤ ਦੀ, ਨਾ ਕੋਈ ਕੁਛ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਇੱਕ ਡੈੱਡ ਬੋਡੀ ਮਿਲੀ ਹੈ ਜੀ।
ਜੀ ਸਰ, ਇਹ ਡੈੱਡ ਬੋਡੀ ਤਕਰੀਬਨ ਆਂਦੇ ਨੇ 7-8 ਦਿਨ ਹੋ ਗਏ ਨੇ ਵੀ ਇੱਥੇ ਪਈ, ਕਿਸੇ ਦਾ ਘਰ ਹੈਗਾ, ਉਹ ਨਰਮਿਆਂ ਦਾ ਗਏ ਹੋਏ ਨੇ, ਪਰਮਜੀਤ ਸਿੰਘ ਪੁੱਤਰ ਕੱਕਾ ਸਿੰਘ। ਜਿਹੜੀ ਡੈੱਡ ਬੋਡੀ ਹੈ ਸੁਰਜੀਤ ਸਿੰਘ ਉਰਫ ਕਰਨ, ਉਹਦੀ ਡੈੱਡ ਬੋਡੀ ਪਿੰਡ ਸੁਖੇਰਾ ਦਾ ਵਸਨੀਕ ਨੇ ਆਪਣੇ।
ਜੀ।
ਹਾਂਜੀ।
ਕੀ ਕਾਰਨ ਹੈ ਮੌਤ ਦਾ ਜੀ?
ਸਰ, ਜਿਹੜਾ ਪਰਿਵਾਰ ਦੇ ਮੁਤਾਬਕ ਤਾਂ ਜਿਹੜਾ ਦਾ ਡੈਡੀ ਕਹਿ ਰਿਹਾ ਨਾ, ਉਸ ਮੁਤਾਬਕ ਤਾਂ ਨਸ਼ੇ ਦੇ ਚਿੱਟੇ ਦਾ ਕਹਿੰਦੇ ਵੀ ਓਵਰਡੋਜ਼ ਨਾਲ ਮੌਤ ਹੋਈ।
ਕੁਝ ਨਾਂ ਵੀ ਲਿਖਾਇਆ?
ਹਾਂਜੀ ਸਰ, ਚਾਰ ਨਾਂ ਜਨਤ ਕੀਤੇ ਨੇ ਉਹਨਾਂ ਆਦੇ ਹਿਸਾਬ ਨਾਲ ਉਹਨਾਂ ਹੀ ਲਿਖਾਏ ਨੇ ਪਿਤਾ, ਉਹਦੇ ਪਿਤਾ ਨੇ ਮੁੰਡੇ ਦੇ। ਹਾਂਜੀ।
ਪੁਲਿਸ ਨੇ ਬਿਆਨ ਲਿਖ ਲਿਆ?
ਹਾਂਜੀ, ਬਿਆਨ ਲਿਖ।
ਜੀ ਜੀ। ਹੋਰ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਸਰ, ਇਹ ਤਾਂ ਜਿਹੜੀ ਮੰਨ ਲਓ ਕੋਈ ਵੀ ਹੈ, ਅੱਜ ਇਹਦੇ ਨਾਲ ਹੋਈ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਇਸ ਨੂੰ ਘਟਨਾ ਵਾਪਰ ਸਕਦੀ ਹੈ। ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ।
ਜੀ।
ਹਾਂਜੀ।
ਪਹਿਲਾਂ ਪੁਲਿਸ ਪ੍ਰਸ਼ਾਸਨ ਦੱਸਿਆ ਸੀਗਾ, ਮਤੇ ਪਾਇਆ?
ਹਾਂਜੀ ਸਰ, ਮਤੇ ਪਾਇਆ ਸੀ ਅੱਜ ਤੋਂ ਪਹਿਲਾਂ ਮੈਂ 1.5 ਮਹੀਨਾ। ਉਸ ਮਤੇ ਦਾ ਕੋਈ ਵੀ ਸਾਨੂੰ ਨਹੀਂ ਲਾਭ ਹੋਇਆ। ਹਾਂਜੀ।
ਜੀ, ਹੁਣ ਤੱਕ ਤੁਹਾਡੇ ਪਿੰਡ ਚਿੱਟੇ ਨਾਲ ਕਿੰਨੀਆਂ ਮੌਤਾਂ ਹੋ ਚੁੱਕੀਆਂ?
ਇਹ ਮੈਂ ਜਦੋਂ ਦਾ ਮੈਂ ਸਰਪੰਚ ਬਣਿਆ, ਤੀਜੀ ਮੌਤ ਜੀ।
ਤੀਜੀ ਮੌਤ।
ਹਾਂਜੀ।
ਜੀ, ਲਗਾਤਾਰ ਸਿਲਸਿਲਾ ਜਾਰੀ ਹੈ।
ਹਾਂਜੀ ਸਰ।
ਜੀ।
ਹਾਂਜੀ।
ਹੋਰ ਕੀ ਮੰਗ ਕਰਦੇ ਹੋ?
ਸਰ, ਅਸੀਂ ਇਹੀ ਮੰਗ ਕਰਨੇ ਹਾਂ, ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ, ਸੀਐਮ ਸਾਹਿਬ ਦੀ ਬੇਨਤੀ, ਸਾਡੇ ਇਲਾਕੇ ਦਾ ਐਮਐਲਏ ਸਾਹਿਬ ਹੈਗੇ ਨੇ, ਉਹਨਾਂ ਅੱਗੇ ਬੇਨਤੀ ਵੀ ਜਿਹੜੀ ਇਹ ਨਸ਼ੇ ਦੇ ਵਪਾਰੀ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ।
ਪੰਜਾਬ ਪੁਲਿਸ ਪਹੁੰਚੀ, ਹੋ ਗਈ ਤੁਹਾਡੇ ਬਿਆਨ?
ਹਾਂਜੀ।
ਜੀ, ਕੀ ਬਿਆਨ ਲਿਖਾਏ ਹੈਗੇ?
ਜੀ, ਮੁੰਡਾ ਚਿੱਟਾ ਲਾ ਕੇ ਮਰਿਆ ਜੀ। ਚਿੱਟੇ ਵੇਚਦੇ ਨੇ ਤੇ ਪਿੰਡ 'ਚ।
ਅੱਛਾ, ਕੌਣ ਵੇਚਦਾ ਚਿੱਟਾ ਜੀ?
ਤੇ ਤਿੰਨ ਚਾਰ ਘਰ ਹੈਗੇ ਆ ਜੀ।
ਅੱਛਾ, ਨਾ ਬਿਆਨਾਂ 'ਚ ਨਾਮ ਲਿਖਾਏ ਉਹਨਾਂ ਦੇ?
ਇਹ ਵੇਚਦੇ ਆ।
ਅੱਛਾ, ਪਿੰਡ 'ਚ ਕੀ ਕਰਦੇ?
ਹਾਂਜੀ।
ਚਿੱਟਾ ਵੇਚਦੇ ਆ?
ਹਾਂਜੀ। ਚਿੱਟਾ ਵੇਚਦੇ ਆ।
ਕਿੰਨੇ ਸਮੇਂ ਤੋਂ?
ਬਹੁਤ ਸਮੇਂ ਤੋਂ ਵੇਚੀ ਜਾਂਦੇ।
ਤੇ ਪੰਚਾਇਤ ਨੇ ਰੋਕਿਆ ਨਹੀਂਗਾ ਇਹਨਾਂ ਨੂੰ?
ਰੋਕਿਆ, ਰੁਕਦੇ ਨਹੀਂ ਜੀ।
ਕੀ ਕਹਿੰਦੇ ਆ?
ਗਾਲਾਂ ਕੱਢਦੇ, ਅੱਗੋਂ ਮੰਦਾ ਬੋਲਦੇ ਆ ਹਰ ਇੱਕ ਨੂੰ।
ਜਿਹਦੀ ਡੈਥ ਹੋਈ ਤੁਹਾਡਾ ਲੜਕਾ ਹੈ?
ਹਾਂਜੀ।
ਕਿੰਨੀ ਇਹਦੀ ਉਮਰ ਆ?
18 ਸਾਲ ਜੀ।
ਕੀ ਨਾਮ ਇਹਦਾ?
ਕਰਨ ਸਿੰਘ।
ਕਰਨ ਸਿੰਘ ਹੈ।
ਹਾਂਜੀ।
ਪਿੰਡ ਕਿਹੜਾ ਜੀ?
ਸੁਖੇਰਾ ਬੋਦਲਾ।
ਜੀ, ਜ਼ਿਲ੍ਹਾ?
ਜ਼ਿਲ੍ਹਾ Fazilka.
ਜੀ ਜੀ ਸਰ, ਪਿੰਡ ਸੁਖੇਰਾ ਬੋਦਲਾ ਪਹੁੰਚੇ ਹੋ, ਅੱਜ ਇੱਕ ਡੈੱਡ ਬੋਡੀ ਮਿਲੀ ਹੈ, ਕੀ ਕਾਰਨ ਹੋਇਆ ਇਹਦੇ ਜੀ?
ਬਸ ਇਤਲਾਹ ਮਿਲੀ ਅੱਜ ਵੀ ਇਸ ਤਰ੍ਹਾਂ ਸੁਖੇਰੇ ਬੋਦਲੇ ਕੋਈ ਮਤਲਬ ਡੈੱਡ ਬੋਡੀ ਹੈ।
ਜੀ।
ਹੁਣ ਆ ਕੇ ਵੇਖਿਆ, ਇਹਨਾਂ ਵਾਰਸ ਆਏ ਨੇ ਇਹਦਾ ਪਿਓ।
ਜੀ।
ਤੇ ਜੋ ਬਿਆਨ ਲਿਖਾਏਗਾ ਆਪਾਂ ਉਹਦੇ ਉਸ ਹਿਸਾਬ ਤੇ।
ਸਰ, ਸ਼ਨਾਖਤ ਹੋ ਚੁੱਕੀ ਹੈ ਜੀ?
ਹਾਂ, ਬਸ ਉਹਨੇ ਸ਼ਨਾਖਤ ਕਰ ਲਈ, ਉਹ ਲੜਕਾ ਉਹਦਾ ਮੁੰਡੇ ਦਾ, ਪਰ ਉਹਦੇ ਪਿਓ ਦਾ ਨਾਮ ਹੈ ਜੀ ਸੁਰਜੀਤ ਸਿੰਘ। ਜੋ ਬਿਆਨ ਲਿਖਾਏਗਾ।
ਲੜਕੇ ਦਾ ਸਰ ਕੀ ਨਾਮ ਹੈ ਜੀ?
ਕਰਨ ਸਿੰਘ ਉਰਫ ਕਰਨੀ।
ਜੀ ਜੀ ਜੀ।
ਇਹ ਜਿਹੜੇ ਇਹਦੇ ਪਿਤਾ ਵੱਲੋਂ ਕੀ ਬਿਆਨ ਲਿਖਾਇਆ ਗਿਆ ਜੀ?
ਉਹ ਲਿਖ ਰਿਹਾ ਜੀ ਬਿਆਨ, ਕਾਰਵਾਈ ਕਰਾਂਗੇ।
ਕਾਰਵਾਈ ਕਰੋਗੇ, ਠੀਕ ਸਰ।